ਤੁਹਾਡੇ ਨਾਲ ਵੀ ਕਦੀ ਇੱਦਾਂ ਹੋਇਆ ਹੋਣਾ ਕਿ ਜਦੋਂ ਤੁਸੀਂ ਪਾਠ ਕਰਨ ਲੱਗਦੇ ਆ ਜਾਂ ਸਿਮਰਨ ਕਰਨ ਲੱਗਦੇ ਆ, ਗੁਰਮੰਤਰ ਦਾ ਅਭਿਆਸ ਕਰਦੇ ਆ, ਤਾਂ ਤੁਹਾਡੇ ਮਨ ਦੇ ਵਿੱਚ ਗੰਦੀਆਂ ਗੰਦੀਆਂ ਗੱਲਾਂ ਜ਼ਰੂਰ ਆਉਂਦੀਆਂ ਹੋਣਗੀਆਂ। ਇਹ ਕੀ ਹੈ? ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ ਹੈ, ਜੋ ਸਵਾਲ ਆਪਾਂ ਨੂੰ ਮਨੀ ਜੀ ਕਰਦੇ ਨੇ। ਗਿਆਨੀ ਜੀ, ਜਦੋਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹਾਂ ਤਾਂ ਗੰਦੀਆਂ ਗੱਲਾਂ ਦੇ ਵਿਚਾਰ ਪਤਾ ਨਹੀਂ ਕਿੱਥੋਂ ਪੈਦਾ ਹੋ ਜਾਂਦੇ ਨੇ ਦਿਮਾਗ ਦੇ ਵਿੱਚ। ਸੋ ਵਾਹਿਗੁਰੂ, ਇਸ ਚੀਜ਼ ਨੂੰ ਸਮਝਣਾ ਬੜਾ ਜ਼ਰੂਰੀ ਆ ਕਿ ਜਦੋਂ ਵੀ ਆਪਾਂ ਸਿਮਰਨ ਕਰਦੇ ਆ, ਪਾਠ ਕਰਦੇ ਆ, ਖਾਸ ਕਰ ਜਦੋਂ ਆਪਾਂ ਸਿਮਰਨ ਕਰਦੇ ਆ ਜਾਂ ਧਿਆਨ ਦੇ ਵਿੱਚ ਬੈਠਦੇ ਆ, ਤਾਂ ਸਾਡੇ ਮਨ ਦੇ ਵਿੱਚ ਅਜੀਬੋ ਗਰੀਬ ਸਵਾਲ, ਅਜੀਬੋ ਗਰੀਬ ਵਿਚਾਰ ਪੈਦਾ ਹੁੰਦੇ ਨੇ। ਜੇ ਤਾਂ ਗੰਦੇ ਵਿਚਾਰ ਆਉਂਦੇ ਨੇ ਤਾਂ ਸਾਡੇ ਮਨ ਨੂੰ ਉਹ ਡੋਲ ਦਿੰਦੇ ਨੇ। ਕੁਝ ਸੋਚਾਂ ਤੇ ਫਿਕਰਾਂ ਹੁੰਦੀਆਂ ਨੇ। ਕਹਿਣ ਦਾ ਭਾਵ ਕੀ ਹੈ ਕਿ ਜਦੋਂ ਆਪਾਂ ਸਿਮਰਨ ਕਰਦੇ ਹਾਂ ਸੁੱਖ ਲੈਣ ਵਾਸਤੇ, ਤਾਂ ਉਦੋਂ ਦੁੱਖ ਪ੍ਰਗਟ ਹੋ ਜਾਂਦਾ। ਹੁਣ ਇਹਦਾ ਹੱਲ ਕੀ ਆ ਕਿ ਆਪਾਂ ਕੀ ਕਰ ਸਕਦੇ ਹਾਂ? ਵਾਹਿਗੁਰੂ ਦੇਖੋ, ਇਸ ਨੂੰ ਆਪਾਂ ਇਸ ਤਰੀਕੇ ਸਮਝੀਏ ਕਿ ਜਦੋਂ ਆਪਾਂ ਘਰ ਦੇ ਵਿੱਚ ਸਫਾਈ ਕਰਦੇ ਹਾਂ, ਝਾੜੂ ਮਾਰਦੇ ਮਾਰਦੇ ਆਪਾਂ ਕੂੜਾ ਅਗਾਂਹ ਲੈ ਕੇ ਜਾਂਦੇ ਹਾਂ, ਤਾਂ ਕੂੜਾ ਅਖੀਰ ਦੇ ਵਿੱਚ ਕਿੰਨਾ ਜਮ੍ਹਾਂ ਹੋ ਜਾਂਦਾ। ਪਰ ਜਦੋਂ ਆਪਾਂ ਪਿੱਛੇ ਮੁੜ ਕੇ ਵੇਖਦੇ ਹਾਂ ਤਾਂ ਪਿੱਛੇ ਪਈ ਵੇਖਦੇ ਹਾਂ ਕਿ ਸਫਾਈ ਹੋ ਚੁੱਕੀ ਹੈ, ਪਰ ਕੂੜਾ ਹਜੇ ਸਾਡੇ ਮੂਹਰੇ ਪਿਆ। ਇਹਨੂੰ ਚੱਕਣਾ ਪਵੇਗਾ, ਬਾਹਰ ਸੁੱਟਣਾ ਪਵੇਗਾ, ਨਹੀਂ ਤਾਂ ਕੂੜਾ ਕਿੱਥੇ ਪਿਆ? ਸਾਡੇ ਘਰ ਦੇ ਵਿੱਚ ਹੀ। ਇਸੇ ਤਰ੍ਹਾਂ ਵਾਹਿਗੁਰੂ, ਜਦੋਂ ਆਪਾਂ ਸਿਮਰਨ ਕਰਦੇ ਹਾਂ ਤਾਂ ਇਹ ਸਾਡੇ ਮਨ ਦੀ ਸਫਾਈ ਹੁੰਦੀ ਆ। ਇੱਥੇ ਮਨ ਨੂੰ ਹਰ ਇੱਕ ਤਰ੍ਹਾਂ ਦਾ ਵਿਚਾਰ ਆਉਣਾ ਹੈ। ਸੋ ਮਨ ਦੀ ਹਜੇ ਪਹਿਲੀ ਸਟੇਜ ਹੈ, ਕਿਉਂਕਿ ਮਨ ਇੰਨੇ ਸਾਲਾਂ ਦਾ ਤ੍ਰੈਗੁਣ ਮਾਇਆ ਦੇ ਵਿਚਾਰ ਲੈ ਲੈ ਕੇ ਵੱਡਾ ਹੋ ਰਿਹਾ, ਜੀਵਨ ਬਤੀਤ ਕਰ ਰਿਹਾ। ਤਾਂ ਹੁਣ ਇਹਦੇ ਮਨ ਦੇ ਵਿੱਚ ਆਈ ਕਿ ਕਿਉਂ ਨਾ ਆਪਾਂ ਉਸ ਪਰਮਾਤਮਾ ਦਾ ਸਿਮਰਨ ਕਰੀਏ। ਜਦੋਂ ਆਪਾਂ ਸਿਮਰਨ ਕਰਦੇ ਹਾਂ ਤਾਂ ਦੇਖੋ, ਸਿਮਰਨ ਆਪਾਂ ਕਿੱਥੇ ਕਰਦੇ ਪਏ ਹਾਂ ਤੇ ਉਹ ਸਿਮਰਨ ਨੂੰ ਕੌਣ ਸੁਣਦਾ ਪਿਆ ਹੈ? ਸਿਮਰਨ ਨੂੰ ਸਾਡਾ ਮਨ ਸੁਣਦਾ ਪਿਆ। ਮਨ ਹਜੇ ਕਿੱਥੇ ਹੈ? ਤ੍ਰੈਗੁਣ ਮਾਇਆ ਦੇ ਵਿੱਚ। ਪਰ ਜਿਉਂ-ਜਿਉਂ ਇਹ ਸਿਮਰਨ ਸਾਡੇ ਅੰਤਰਗਤ ਰੋਮ ਰੋਮ ਉਤਰ ਜਾਂਦਾ ਹੈ ਤੇ ਮਨ ਫਿਰ ਤ੍ਰੈਗੁਣ ਮਾਇਆ ਦੇ ਵਿੱਚੋਂ ਨਿਕਲ ਕੇ ਚੌਥੇ ਪਦ ਦੇ ਵਿੱਚ ਚਲੇ ਜਾਂਦਾ ਹੈ, ਜਿੱਥੇ ਇਸ ਨੂੰ ਸੁੱਖ ਮਹਿਸੂਸ ਹੁੰਦਾ ਹੈ ਤੇ ਮਨ ਆਪਣੇ ਵਿਚਾਰਾਂ ਨੂੰ ਕੰਟਰੋਲ ਕਰਨਾ ਸਿੱਖ ਲੈਂਦਾ ਹੈ। ਸੋ ਜਦੋਂ ਵੀ ਆਪਾਂ ਸਿਮਰਨ ਕਰਦੇ ਹਾਂ ਤੇ ਸਾਡੇ ਮਨ ਦੇ ਵਿੱਚ ਇਹੋ ਜਿਹੇ ਵਿਚਾਰ ਆਉਂਦੇ ਆ ਤਾਂ ਉਹਨਾਂ ਤੋਂ ਘਬਰਾਉਣਾ ਨਹੀਂ ਹੈ, ਬਸ ਆਪਾਂ ਲੱਗੇ ਰਹਿਣਾ ਹੈ। ਦਿਨ ਦੇ ਸਮੇਂ ਕੋਸ਼ਿਸ਼ ਕਰਨੀ ਹੈ ਕਿ ਜੋ ਸਾਨੂੰ ਵਿਚਾਰ ਗੰਦਾ ਮੰਦਾ ਆਇਆ ਹੈ, ਅਸੀਂ ਦਿਨ ਦੇ ਸਮੇਂ ਉਹ ਕਾਰਜ ਨਾ ਕਰੀਏ, ਉਹਨਾਂ ਚੀਜ਼ਾਂ ਤੋਂ ਪਰਹੇਜ਼ ਕਰੀਏ। ਸੋ ਵਾਹਿਗੁਰੂ ਮਾਲਕ ਆਪ ਕਿਰਪਾ ਕਰਦੇ ਨੇ, ਇੱਕ ਅਜਿਹਾ ਸਮਾਂ ਆਉਂਦਾ ਹੈ ਕਿ ਮਨ ਸਾਰੀਆਂ ਹੀ ਚੀਜ਼ਾਂ ਨੂੰ, ਗੱਲਾਂ ਨੂੰ ਸਮਝਣਾ ਸ਼ੁਰੂ ਕਰ ਦਿੰਦਾ ਹੈ। ਬਸ ਅਸੀਂ ਰੁਕਣਾ ਨਹੀਂ ਹੈ। ਇੱਥੇ ਕਾਲ ਜਾਲ ਪਾਉਂਦਾ ਹੈ ਉੱਪਰ ਦੀ। ਜਦੋਂ ਕਾਲ ਦੇਖਦਾ ਹੈ ਕਿ ਇਹ ਮਨ ਦੀ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਾਲ ਉੱਪਰਲੀ ਜਾਲ ਪਾਉਂਦਾ ਆ। ਆਪਾਂ ਉਹ ਜਾਲ ਕਿਵੇਂ ਕੱਟਣਾ ਹੈ? ਬਸ ਨਿਰੰਤਰ ਮਿਹਨਤ ਕਰੀ ਜਾਣੀ ਆ। ਵਾਹਿਗੁਰੂ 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 ਵਾਹਿਗੁਰੂ। ਸਾਡਾ ਹੀ ਧਿਆਨ ਜਦੋਂ ਸਾਡੀ ਹੀ ਆਵਾਜ਼ ਦੇ ਵਿੱਚ ਇੰਨਾ ਕੁ ਮਸਤ ਹੋ ਗਿਆ, ਫਿਰ ਇਹ ਵਿਚਾਰ ਆਉਣੇ ਬੰਦ ਹੋ ਜਾਂਦੇ ਆ, ਕਿਉਂਕਿ ਮਨ ਇਹ ਖੁਦ ਵਿਚਾਰ ਨਹੀਂ ਲੈ ਰਿਹਾ, ਇਸ ਨੂੰ ਇਹ ਵਿਚਾਰ ਦਿੱਤੇ ਜਾ ਰਹੇ ਨੇ ਪੰਜਾਂ ਦੁਆਰਾ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਸੋ ਆਪਾਂ ਇਹਨਾਂ ਤੋਂ ਪਰੇ ਰਹਿਣਾ ਹੈ। ਪਰੇ ਰਹਿਣ ਦਾ ਤਰੀਕਾ ਹੈ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ।